ਤੇਰੇ ਵਿਹੜੇ ਵਿੱਚ ਹਵਾ ਦਾ ਵਰੋਲਾ ਜਦ ਚੱਲੂ, ਸਮਝ ਲਈਂ ਕਿ ਯਾਦ ਕੀਤਾ ਮੈਂ ਤੈਨੂੰ। ਮੇਰੀ ਫਰਿਆਦ ਭਟਕਦੀ ਸਮਝੀਂ ਤੇਰੀ ਯਾਦ ਨੂੰ ਮਿਲਣ ਤੋਂ ਬਾਅਦ, ਖੁੱਲ੍ਹੇ ਨੈਣ ਕਰਨਾ ਚਾਹੁੰਦੇ ਹੋਣੇ ਬੰਦ ਹੋਣ ਤੋਂ ਪਹਿਲਾਂ ਤੇਰਾ ਦੀਦਾਰ। ਸਮਝ ਲਈਂ ਉਦੋਂ ਆਖਰੀ ਸਾਹਾਂ ਤੇ ਹੋਣੀ ਜ਼ਿੰਦਗੀ, ਸਮਝ ਲਈਂ ਉਦੋਂ ਹੋਣੀ ਪਰਾਹੁਣੀ ਜ਼ਿੰਦਗੀ। ਸਮਝ ਲਈਂ ਉਦੋਂ ਸਾਹਾਂ ਦੀ ਮਾਲਾ ਦੇ ਮਣਕੇ ਟੁੱਟ ਰਹੇ ਹੋਣੇ, ਸਮਝ ਲਈਂ ਉਦੋਂ ਹੱਥ ਕਲਮਾਂ ਤੋਂ ਕੰਬ ਕੰਬ ਛੁੱਟ ਰਹੇ ਹੋਣੇ। ਸਮਝ ਲਵੀਂ ਇਸ ਨੂੰ ਸ਼ਾਇਰ Paramjeet ਦਾ ਲਿਖਿਆ ਆਖਰੀ ਕਲਾਮ, ਭਾਲ ਕੇ ਕਿਤੋਂ ਪੜ੍ਹ ਲਵੀਂ ਵਿੱਚੋਂ ਰੱਦੀ ਦੀ ਦੁਕਾਨ। ਤੇਰੇ ਵਿਹੜੇ ਵਿੱਚ ਹਵਾ ਦਾ ਵਰੋਲਾ ਜਦ ਚੱਲੂ, ਸਮਝ ਲਈਂ ਕਿ ਯਾਦ ਕੀਤਾ ਮੈਂ ਤੈਨੂੰ, ਸਮਝ ਲਈਂ ਕਿ ਯਾਦ ਕੀਤਾ।